ਖੇਤੀ ਕਾਨੂੰਨ ਮੁੱਦੇ ਤੇ ਕੇਂਦਰ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਵਿਚਾਲੇ ਡੈਡਲੌਕ ਦੀ ਸਥਿਤੀ ਬਣੀ ਹੋਈ ਹੈ। ਸਰਕਾਰ ਨੇ ਇੱਕ ਚਿੱਠੀ ਭੇਜੀ ਸੀ, ਜਿਸ ਦਾ ਕਿਸਾਨ ਜਥੇਬੰਦੀਆਂ ਨੇ ਲਿਖਤੀ ਜਵਾਬ ਦਿੱਤਾ ਤੇ ਕਿਹਾ ਕਿ ਗੱਲਬਾਤ ਸਿਰਫ ਖੇਤੀ ਕਾਨੂੰਨ ਰੱਦ ਕਰਵਾਉਣ ਤੇ ਹੋਵੇਗੀ। ਤਾਂ ਇਸ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਆਈਟੀ ਸੈੱਲ ਬਣਾਇਆ ਗਿਆ ਸੀ, ਜੋ ਉਸ ਦੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ। ਡਿਜੀਟਲ ਮਾਧਿਅਮ ਰਾਹੀਂ ਇਹ ਕਾਨਫਰੰਸ ਹੋਵੇਗੀ ਤੇ ਇੱਕ ਐਪਲੀਕੇਸ਼ਨ ਰਾਹੀਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਦੇ ਨਾਲ ਜੁੜ ਸਕਦੇ ਨੇ ਤੇ ਕਿਸਾਨਾਂ ਨੂੰ ਇਸ ਖੇਤੀ ਕਾਨੂੰਨ ਦੇ ਖਦਸ਼ਿਆਂ ਪ੍ਰਤੀ ਆਪਣੇ ਸਵਾਲ ਕਰ ਸਕਦੇ ਨੇ। ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਦੁਪਹਿਰ ਬਾਅਦ ਬਾਰਾਂ ਵਜੇ ਸ਼ੁਰੂ ਹੋ ਜਾਵੇਗੀ ਤੇ ਪੂਰੇ ਦੇਸ਼ ਦੇ ਜਿਹੜੇ ਹੈ ਲੋਕ ਇਸ ਦੇ ਵਿੱਚ ਜੁੜ ਸਕਦੇ ਨੇ। ਖਾਸ ਕਰਕੇ ਕਿਸਾਨ ਜਥੇਬੰਦੀਆਂ ਨੇ ਜਦੋਂ ਆਈਟੀ ਸੈੱਲ ਦਾ ਜਿਹੜਾ ਐਲਾਨ ਕੀਤਾ ਸੀ, ਤਾਂ ਉਸ ਸਮੇਂ ਇਹ ਕਿਹਾ ਸੀ ਕਿ ਕੰਗਣਾ ਰਣੌਤ, ਬਾਲੀਵੁੱਡ ਅਦਾਕਾਰ, ਉਸ ਨੂੰ ਵੀ ਖਾਸ ਜਿਹੜਾ ਸੱਦਾ ਦਿੱਤਾ ਗਿਆ, ਉਹ ਆਪਣੇ ਸਵਾਲ ਕਿਸਾਨਾਂ ਨੂੰ ਪੁੱਛ ਸਕਦੀ ਹੈ ਤੇ ਕਿਸਾਨ ਉਸ ਦਾ ਇਸ ਵੀਡੀਓ ਕਾਨਫਰੰਸਿੰਗ ਰਾਹੀਂ ਜਵਾਬ ਦੇ ਸਕਦੇ ਨੇ। ਤਾਂ ਆਈਟੀ ਸੈੱਲ ਕਿਸਾਨਾਂ ਦੀ ਜਿਹੜੀ ਹੈ, ਉਸ ਵੱਲੋਂ ਅੱਜ ਪ੍ਰੈਸ ਕਾਨਫਰੰਸ ਦੁਪਹਿਰ ਬਾਰਾਂ ਵਜੇ ਡਿਜੀਟਲ ਮਾਧਿਅਮ ਰਾਹੀਂ ਹੋਵੇਗੀ।
A B P Sanjha, ਜੋਸ਼, ਜਜ਼ਬਾ, ਜਨੂੰਨ।